ਹਾਂਜੀ ਹਾਂਜੀ, ਇਹ ਤਾਂ ਸਾਡੇ ਮਿਲਦੇ ਰਹਿੰਦੇ ਆ ਜੀ, ਉਹ ਸਾਡੇ ਰਲੇ ਮਿਲੇ ਆ ਜੀ। ਡਿਪਟੀ ਸਾਹਿਬ ਤਾਂ ਸਾਡੇ ਬਹੁਤ ਉਹ ਕਰਦੇ ਆ ਜੀ।
ਵੇਟ ਕਰਦੇ ਹਾਂ ਕਿ ਮਾਰ ਕੀ ਕਰਨਾ ਆਪਾਂ ਜਿਹੜਾ ਕਰਨਾ ਇਹ ਮੂੰਹ।
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂ, ਨਹੀਂ ਨਹੀਂ, ਬਹੁਤ ਵਧੀਆ ਜੀ, ਇਹਨਾਂ ਦਾ ਤਾਂ ਕੋਈ ਲੇਖਾ ਹੀ ਨਹੀਂ ਜੀ, ਜਦੋਂ ਵੀ ਮਿਲਦੇ ਆ।
ਸਰ, ਮੈਂ ਸਰ ਪ੍ਰਸ਼ਾਸਨ ਬਹੁਤ ਠੀਕ ਹੈ ਜੀ। ਜਿਸ ਤੇ ਇੱਕ ਅੱਧਾ ਤਾਂ ਹੁੰਦਾ ਹੀ ਹੈ, ਉਹ ਸਾਰਾ ਹੁੰਦਾ ਹੀ ਸੌ ਪਰਸੈਂਟ, ਪਰ ਬਹੁਤ ਕਰ ਜਿੱਥੇ ਛੱਡਦੇ ਹੀ ਪਹੁੰਚ ਗਏ,
ਹਾਂਜੀ, ਪਹੁੰਚਦੇ ਜੀ।
ਪਰ ਉਹ ਜੋ ਕਰ ਐਜ ਪਰ ਰੂਲ ਤਾਂ ਕਾਨੂੰਨ ਦੇ ਥਰੂ ਕਰ ਸਕਦੇ ਆ।
ਹਾਂਜੀ, ਨਹੀਂ, ਵਧੀਆ ਸਰ, ਵਧੀਆ ਜੀ, ਬਾਕੀ ਸਾਡਾ ਬਹੁਤ ਵਧੀਆ, ਬਹੁਤ ਸ਼ਾਂਤਮਈ ਹੈ ਜੀ। ਹਰ ਇੱਕ ਚਾਹੁੰਦਾ ਵੀ ਵਧੀਆ ਲੱਗੇ ਹਰ ਇੱਕ ਦੇ। ਅੱਜ ਦੀ ਘੜੀ ਨਾ ਜੀ ਹਰ ਇੱਕ ਨੂੰ ਬਹੁਤ ਕੁਝ ਦਿੱਤਾ ਹੋਇਆ ਹੈ, ਪਰ ਆਹ ਬਿਮਾਰੀ ਜਿਹੜੀ ਆ ਗਈ, ਇਹਦਾ ਹੱਲ ਨਹੀਂ ਜੀ ਕੋਈ।
ਸ਼ਾਂਤੀ ਚਾਹੁੰਦਾ ਜੀ ਹਰ ਬੰਦਾ।
धीरे धीरे मिल के।
ਹਾਂ, ਮਿਲ ਕੇ ਹੋਊਗਾ ਜੀ। अब ਜੈਸੇ ਪੰਜਾਬ ਲਗਾ ਜੀ, ਐਸੇ ਹੌਲੀ ਹੌਲੀ ਬਸ ਆਪਾਂ ਬਾਰਡਰ ਤੇ ਵੀ ਹੋ ਜਾਵਾਂਗੇ। ਹਾਂਜੀ, ਬਸ ਸਹੀ ਹੈ। ਠੀਕ ਹੈ ਸਰ ਜੀ, ਓਕੇ, ਸਤਿ ਸ੍ਰੀ ਅਕਾਲ ਜੀ।
ਜੀ ਹੈ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਠੀਕ ਹੈ।
ਆਓ ਡੀਐਸਪੀ ਸਾਹਿਬ।
ਦੇਖ ਲਓ ਭਾਈ।
ਤੁਸੀਂ ਦੱਸੋ।
ਸਰ, ਸਤਿ ਸ੍ਰੀ ਅਕਾਲ ਜੀ। ਆਪਣੇ ਪਿੰਡ ਨੂੰ ਤਾਂ ਇੰਨੀ ਨਹੀਂ ਜ਼ਰੂਰ। ਸਤਿ ਸ੍ਰੀ ਅਕਾਲ ਜੀ।
ਹਾਂ, ਫਿਰ ਤਾਂ ਹੋਏ।
ਚਲੋ ਠੀਕ ਹੈ ਜੀ, ਠੀਕ ਹੈ ਸਾਹਿਬ। ਓਕੇ ਜੀ। ਅਸੀਂ ਤਾਂ ਜਿੰਨਾ ਸੀਗਾ ਸਾਰਾ ਜ਼ੋਰ ਲਾ ਦੇ ਦੇਣ।
ਸਹੀ ਗੱਲ ਹੈ ਨਾ, ਸਹੀ ਗੱਲ। ਆਪਣੀ ਗੱਡੀ ਦਾ ਹਾਰਨ ਹੀ ਨਹੀਂ ਵੱਜਦਾ ਸੀ।
ਹੋਰ ਆਪਣੀ ਗੱਡੀ ਮਾੜੀ ਹੈ, ਗੱਡੀ ਤਾਂ ਨਵੀਂ ਮਿਲ ਜੂ।
ਬੋਲਣਾ ਜੀ।
ਹਾਂ ਹਾਂ, ਦੱਸਿਓ ਵੀ ਐਸਪੀ ਸਾਹਿਬ ਆਏ ਸੀ, ਕੀ ਕਹਿ ਕੇ ਗਏ ਨੇ ਅੱਜ?
ਅੱਜ ਸਾਡੇ ਵਿੱਚ ਐਸਪੀ ਸਾਹਿਬ, ਡੀਐਸਪੀ ਸਾਹਿਬ ਸਪੈਸ਼ਲੀ ਤੌਰ ਤੇ ਚਿੱਟੇ ਦੀ ਜਿਹੜੀ ਜੋ ਮੁਹਿੰਮ ਚੱਲ ਰਹੀ ਹੈ, ਉਹਨੂੰ ਰੋਕਣ ਵਾਸਤੇ ਪਹੁੰਚੇ ਸੀ।
ਥੋੜਾ ਐ ਨੂੰ ਹੋਇਓ। ਜੀ ਜੀ ਜੀ
ਸਮੂਹ ਨਗਰ ਨਿਵਾਸੀਆਂ ਨੇ, ਗ੍ਰਾਮ ਪੰਚਾਇਤ ਰੋੜੀ ਨੇ, ਸਰਪੰਚ ਸੂਰਤੀਆ ਰੋਹਣ ਵਾਲੇ ਸਰਪੰਚ ਸੀ ਔਰ ਆਸੇ-ਪਾਸੇ ਤੋਂ ਬਹੁਤ ਪੰਚਾਇਤਾਂ ਵੀ ਆਈਆਂ ਸੀ ਔਰ ਨਗਰ ਰੋੜੀ ਦੇ ਬਹੁਤ ਪਤਵੰਤੇ ਸੱਜਣ ਵੀ ਪਹੁੰਚੇ ਸੀ ਤੇ ਸਾਰੇ ਨਗਰ ਨੇ ਮਤਲਬ ਨਾ ਅੱਗੇ ਅਰਦਾਸ ਬੇਨਤੀ ਕੀਤੀ ਹੈ ਵੀ ਨਸ਼ੇ ਤੇ ਚਿੱਟੇ ਤੇ ਕਾਬੂ ਪਾਇਆ ਜਾਵੇ।
ਜੀ ਜੀ। ਜੀ।
ਤੇ ਐਸ
ਸਰਪੰਚ ਸਾਹਿਬ, ਆਪਾਂ ਦੇਖਦੇ ਹਾਂ ਕਿ ਆਏ ਦਿਨ, ਜਿਵੇਂ ਪਿਛਲੇ ਥੋੜੇ ਦਿਨਾਂ 'ਚ ਇੱਕ ਸਰਦੂਲਗੜ੍ਹ ਤੋਂ ਮੁੰਡਾ ਨਸ਼ਾ ਕਰਦਾ ਫੜਿਆ ਗਿਆ ਹੈ।
ਹਾਂਜੀ,
ਸੋ ਆਪਾਂ ਆਏ ਦਿਨ ਦੇਖਦੇ ਹਾਂ ਵੀ ਰੋੜੀ ਦੇ ਵਿੱਚ ਕੋਈ ਨਾ ਕੋਈ ਜਿਹੜਾ ਕਾਂਡ ਹੁੰਦਾ ਹੈ, ਕਿ ਇਸ ਨੂੰ ਰੋਕਣ ਦੇ ਲਈ ਇੱਕ ਵਾਰ ਤੋਂ ਫਿਰ ਸਾਰੇ ਪਿੰਡ ਨੂੰ ਇਕਜੁੱਟ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਬਿਲਕੁਲ ਜੀ। ਇੱਕ ਇਹਦੇ ਵਿੱਚ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਮਰੇ ਨੇ, ਲਗਭਗ ਤਿੰਨ ਸਾਲ ਹੋ ਗਏ ਸਾਨੂੰ ਬਣਿਆ ਨੂੰ, ਪੰਦਰਾਂ ਵੀਹ ਬੰਦੇ ਤਾਂ ਸਾਡੇ ਹੱਥੀਂ ਮਤਲਬ ਅਸੀਂ ਚੁਕਾ ਤੇ ਜੇ ਜਿੰਨੇ ਮਰਦੇ ਆ ਜ਼ਿਆਦਾਤਰ ਬਾਹਰ ਦੇ ਮਰਦੇ ਆ।
ਜੀ ਜੀ ਜੀ
ਤੇ ਮੈਂ ਤਾਂ ਐਸਪੀ ਸਾਹਿਬ ਨੂੰ ਇਹੀ ਆਖਾਂ, ਮੈਂ ਉੱਥੇ ਵੀ ਗਿਆ ਸੀ ਵੀ ਪਹਿਲਾਂ ਤਿੰਨ ਪਾਸੇ ਨਾਕੇ ਲੱਗੇ, ਹੁਣ ਚਾਰ ਚੁਫੇਰੇ ਨਾਕੇ ਲੱਗਣ ਤਾਂ ਇਸ ਗੱਲ ਤੇ ਕੰਟਰੋਲ ਹੋ ਸਕਦਾ ਹੈ। ਠੀਕ ਹੈ ਨਾ ਜੀ? ਤੇ ਆਸ ਹੀ ਕੀਤੀ ਜਾ ਸਕਦੀ ਹੈ। ਤੇ ਮੈਂ ਤਾਂ ਨਗਰ ਨੂੰ, ਆਸੇ-ਪਾਸੇ ਪਿੰਡਾਂ ਨੂੰ ਵੀ ਇਹ ਬੇਨਤੀ ਕਰਦਾ, ਜਿਵੇਂ ਪਹਿਲਾਂ ਮੁਹਿੰਮ ਵਿੱਢੀ ਸੀ ਉਸੇ ਤਰ੍ਹਾਂ ਇਹ ਮੁਹਿੰਮ ਵਿੱਢੀ ਜਾਵੇ ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਚਿੱਟੇ ਤੋਂ ਬਚ ਸਕੇ ਤੇ ਲੋਕਾਂ ਦੇ ਜਿਹੜੇ ਕੋਈ ਘਰ ਨੇ ਉਹ ਬਸਦੇ ਰਹਿ ਜਾਣ।
ਜੀ। ਹਾਂਜੀ।